ਹਾਂਜੀ ਸਰ, ਜਿਹੜਾ ਆਪਰੇਸ਼ਨ ਚਲਾਇਆ ਜਾ ਰਿਹਾ, ਬਰੀਫ ਕਰੋਗੇ?
ਪ੍ਰਹਾਰ ਦਾ। ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ ਦੇ ਦਿਸ਼ਾ ਨਿਰਦੇਸ਼ ਅਨੁਸਾਰ ਓਪਰੇਸ਼ਨ ਪ੍ਰਹਾਰ 2.0 ਚਲਾਇਆ ਗਿਆ, ਜਿਹੜਾ 72 ਘੰਟਿਆਂ ਦੇ ਲਈ ਲਾਈਵ ਰਹੇਗਾ। ਤੇ ਇਸੇ ਲੜੀ ਦੇ ਤਹਿਤ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਐਸਐਸਪੀ ਪਟਿਆਲਾ ਨੇ ਸਬ ਡਿਵੀਜ਼ਨ ਲੈਵਲ ਤੇ ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਹੋਈਆਂ, ਜਿਸ ਵਿੱਚ ਸਬ ਡਿਵੀਜ਼ਨ ਸਮਾਣਾ ਦੀ ਜੇ ਆਪਾਂ ਗੱਲ ਕਰੀਏ ਤਾਂ ਮੋਟੇ ਤੌਰ ਤੇ 125 ਦੇ ਤਕਰੀਬਨ ਫੋਰਸ ਅੱਜ ਸਵੇਰੇ 5 ਵਜੇ ਤੋਂ ਵੱਖ-ਵੱਖ ਥਾਵਾਂ ਵਿੱਚ ਰੇਡਸ ਕਰ ਰਹੀ ਹੈ। ਅਰਲੀ ਮਾਰਨਿੰਗ ਸਾਡੇ ਜਿਹੜੇ ਸਸਪੈਕਟਡ ਅਕਿਊਜ਼ਡ ਸੀਗੇ ਤੇ ਹੋਰ ਕੋਈ ਡਰੱਗ ਹੌਟਸਪੌਟ ਸੀ, ਜਿਵੇਂ ਮੁਰਾਦਪੁਰਾ ਹੈ ਜਾਂ ਹੋਰ, ਅਸੀਂ ਉੱਥੇ ਰੇਡਸ ਕੀਤੀ ਹੈ। ਉਹਦੇ ਵਿੱਚ ਸਾਨੂੰ ਬੜੀ ਚੰਗੀ ਸਫਲਤਾ ਹਾਸਲ ਹੋਈ ਹੈ। ਅਸੀਂ 2021 ਤੋਂ ਲੈ ਕੇ ਅੱਜ ਤੱਕ, ਜਿਵੇਂ 2026 ਚੜ੍ਹ ਗਿਆ, ਅਸੀਂ 6 ਦੋਸ਼ੀ ਜਿਹੜੇ ਵਾਂਟਡ ਸੀਗੇ ਸਾਨੂੰ, ਉਹ ਅਸੀਂ ਫੜਨ 'ਚ ਕਾਮਯਾਬ ਹੋਏ ਹਾਂ। ਉਹ ਵੱਖ-ਵੱਖ ਮੁਕੱਦਮਿਆਂ 'ਚ ਸੀਗੇ, ਪਸਿਆਣਾ, ਸਦਰ ਸਮਾਣਾ ਤੇ ਸਿਟੀ ਸਮਾਣਾ ਦੇ। ਕੁਛ ਤੋਂ ਐਕਸਾਈਜ਼ ਦੀ ਰਿਕਵਰੀ ਹੋਈ ਹੈ ਤੇ ਕੁਛ ਜਿਹੜੇ ਨਸ਼ੇ ਦਾ ਤਸਕਰੀ ਕਰਦੇ ਸੀ ਉਹਨਾਂ ਤੋਂ, ਜੋ ਮੁਰਾਦਪੁਰ ਆਏ ਨੇ, ਉਹਨਾਂ ਤੇ ਅਸੀਂ ਐਨਡੀਪੀਐਸ ਦਾ ਮੁਕੱਦਮਾ ਦਰਜ ਕਰਕੇ ਹੈਰੋਇਨ ਬਰਾਮਦ ਕੀਤੀ ਹੈ। ਜਿਹੜੀ ਹੁਣ ਤੁਸੀਂ ਫੋਰਸ ਦੇਖ ਰਹੇ ਹੋ, ਅਸੀਂ busy market areas, bus stand, hotel, ਧਰਮਸ਼ਾਲਾ, ਸਰਾਵਾਂ, ਇਹਨਾਂ ਦੀ ਚੈਕਿੰਗ ਕਰਾਈ ਜਾਊਗੀ। ਜਿਹੜਾ ਮੇਨ ਫੋਕਸ ਇਹ ਹੈ ਵੀ ਇਹ ਜਿਹੜੀ ਓਪਰੇਸ਼ਨ 2.0 ਪ੍ਰਹਾਰ ਦਾ ਇਹ ਹੈ ਵੀ ਜਿਹੜਾ ਅਸੀਂ ਕੌਨਫੀਡੈਂਸ ਬਿਲਡਿੰਗ ਮੈਜਰ ਕਰਨਾ ਚਾਹੁੰਦੇ ਹਾਂ ਲੋਕਾਂ ਦੇ ਵਿੱਚ, ਤਾਂ ਕਿ ਜਿੰਨੇ ਵੀ ਕ੍ਰਿਮੀਨਲ ਐਲੀਮੈਂਟ ਨੇ, ਕੋਈ ਦੋਸ਼ੀ ਨੇ, ਕੋਈ ਮਾੜਾ ਬੰਦਾ ਹੈ, ਉਹ ਕੋਈ ਵੀ ਇਹੋ ਜਿਹੀ ਅਣਸੁਖਾਵੀ ਘਟਨਾ ਨਾ ਵਾਪਰ ਸਕੇ। ਤੇ ਅਸੀਂ ਇਸ ਚੀਜ਼ ਨੂੰ ਉਹਨਾਂ ਨੂੰ ਚੇਤਾਵਨੀ ਵੀ ਦੇਣਾ ਚਾਹੁੰਦੇ ਹਾਂ ਵੀ ਇਹੋ ਜਿਹਾ ਕੋਈ ਵੀ ਕਾਰਨਾਮਾ ਨਾ ਕਰਿਓ। ਸਮਾਣਾ ਪੁਲਿਸ ਪੂਰੀ ਸਤਰਕ ਤੇ ਤਨਦੇਹੀ ਨਾਲ ਡਿਊਟੀ ਕਰ ਰਹੀ ਹੈ ਤੇ ਉਹਨਾਂ ਦੇ ਖਿਲਾਫ ਜੇ ਕੋਈ ਵੀ ਇਹੋ ਜਿਹੀ ਕੋਈ ਘਟਨਾ ਨੂੰ ਅੰਜਾਮ ਦਿੰਦੇ ਹੈ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਜਿਹੜੇ 6 ਤੁਸੀਂ ਫੜੇ ਆ ਜੀ, ਉਹ ਭਗੌੜੇ ਸੀਗੇ?
ਉਹ ਵੱਖ-ਵੱਖ ਮੁਕੱਦਮਿਆਂ ਦੇ ਵਿੱਚ 2021 ਤੋਂ ਲੈ ਕੇ ਹੁਣ ਤੱਕ ਉਹ ਦੋਸ਼ੀ ਸੀਗੇ। ਕੋਈ ਪੀਓ ਵੀ ਹੈਗੇ ਉਹਨਾਂ 'ਚ, ਦੋ ਪੀਓ ਫੜੇ ਅਸੀਂ, ਕੁਛ ਅਸੀਂ ਦੋਸ਼ੀ ਫੜੇ ਜਿਹੜੇ ਵਾਂਟਡ ਸੀਗੇ, ਜਿਹੜੇ ਹੀਨੀਅਸ ਕ੍ਰਾਈਮ ਜਾਂ ਸਨੈਚਿੰਗ ਦੇ ਇੰਸੀਡੈਂਟ ਜਾਂ ਕੋਈ ਚੋਰੀ ਵਾਲੇ, ਤੇ ਕੁਛ ਤੇ ਅਸੀਂ ਬਰਾਮਦਗੀ ਕੀਤੀ ਹੈ, ਕਿਸੇ ਤੋਂ ਐਕਸਾਈਜ਼ ਦੀ ਕੀਤੀ ਹੈ, ਕਿਸੇ ਤੋਂ ਹੈਰੋਇਨ ਦੀ ਕੀਤੀ ਹੈ।
ਜੀ, ਕੋਈ ਡਿਟੇਲ?
ਉਹ ਮੈਂ ਮਾਧਿਅਮ ਰਾਹੀਂ ਆਪਦੇ ਕਰ ਦੂੰਗਾ। ਧੰਨਵਾਦ।
ਠੀਕ ਹੈ ਜੀ।
Thank you.
ਠੀਕ ਹੈ, thank you.
ਉਹਦੇ ਪਿੱਛੇ ਤੋਂ ਤਾਂ ਦੂਰੋਂ ਛੋਟ ਲੈਣਾ।
ਕੱਢੀ ਕੱਢੀ।
ਦੇਖੋ ਜਰਾ।
ਬਾਕੀ ਜਣੇ ਅੱਗੇ ਜਾਓ ਯਾਰ।
ਇਹਦੇ ਭੰਗ ਤੋੜ ਕੇ ਪੀਣੇ, ਹੋਰ ਤਾਂ ਕੀ ਕਰਨਾ, ਕੀ ਹੋ ਗਈ ਸਰ? ਨਾ ਜੀ ਨਾ, ਅਸੀਂ ਕੀ ਚੈੱਕ ਕਰ ਲਓ ਜੀ।
ਕੀ ਕੰਮ ਕਰ ਕੀ ਕਰਦਾ?
ਤਾਂ ਭੰਗ।
ਉੱਤੇ ਜਾ।
ਬਹੁਤ ਹੀ 91 90 ਹੈ।
ਅੱਛਾ, ਭਾਰੀ ਕੜਾ ਕਿਉਂ ਪਈ ਬੈਠੇ?
ਕਿੱਥੇ ਜਾਣਾ ਹੈ? ਕਿੱਥੇ ਜਾਣਾ? ਬਦਨਪੁਰ। ਬਦਨਪੁਰ ਬਦਨਪੁਰ ਜਾਣਾ। ਕਿਆ ਕੰਮ ਕਰਦਾ? ਕੰਮ ਕਰਤਾ। ਕਿਹੜੀ ਫੈਕਟਰੀ ਹੈ? ਕਿਹੜੀ? ਪਲਾਈਵੁੱਡ।
ਬਕਾਇਦਾ ਬਿੱਲ ਹੁੰਦੇ ਨੇ ਤੇ ਸੇਲ ਨੂੰ ਕਈ ਸਾਡੀ ਆਹ ਅਕਾਊਂਟ ਲੈ ਜਾਣਾ ਜੀ, ਇਹ ਡੈਮੇਜ ਹੈ ਜੀ।
ਦਵਾਈ ਕਾਦੀ
5 2026 ਦੀ ਕਰੀ
ਐਕਸਪਾਇਰੀ ਚੱਕੀ ਹੋਣੀ।
ਹਾਂਜੀ ਸਰ।
ਉਹਨਾਂ ਨੇ ਮਤਲਬ 100 ਪਿੱਛੇ 90 ਦੇ ਹੋਣੇ, 90 ਦਿੰਦੇ ਨੇ, 10 ਰੁਪਏ ਨੇ ਫੜ ਲੈਣੇ। ਠੀਕ ਹੈ,
ਚਲੋ ਜੀ, ਓਕੇ ਫਿਰ।